ਤੋ ਗਿਆਲ ਲੋਲਾ ਤੋਂ ਹੋਰ ਤਾਰਾ ਦੇ ਵੀ ਸੋਰ ਸੱਚੀ ਜਾਣਕਾਰੀ ਦੇ ਚਾਹੇ ਤੇ ਅਧਿਕਰ ਸਿਕਰਟ ਇਨਫੋਰਮੇਸ਼ਨ ਤੇ ਸਵਿਫਟਲੀ ਰਿਐਕਟ ਕਰਦੇ ਹੋਏ ਇਹ ਪਿਆਰਾ ਬੁਲਸ ਨੇ ਤਿੰਨ ਨੂੰ ਉर्जा ਮਨਸਤਿਕਿਆ ਜੋ ਦੋ ਵਕਵਾ ਗੈਂਸਡੇ ਨਾਲ ਅਸੋਸੀਏਟਡ ਇਹ ਦਿਨੇ ਜੋ ਉਹਨਾਂ ਵਿੱਚੋਂ ਦੋ ਮੁਜੇ ਆ ਗਿਆ ਰੋਹਿਤ ਤੇ ਚੀਕੂ ਐਂਡ ਸਪਾਰਕ ਸੁਖਿਆਰ ਇਹ ਲਾਰੇਸ ਸ਼ੋਇਗੈਂਕ ਨਾਲ ਅਸੋਸੀਏਟਿਡ ਨੇ ਜਸਟ ਸ਼ਿਰਾਜ ਕਾਰਾ ਦਾ ਕਾਕਾ ਇਹ ਰਾਜੀਵ ਰਾਜਗੈਂਕ ਦੇ ਨਾਲ ਅਸੋਸੀਏਟਡ ਹੈ ਤੋ ਤਿੰਨੇ ਦੋਸ਼ੀਆਂ ਤੋਂ 4 ਪਿਸਤੌਲ ਇਲੀਗਲ ਪਿਸਤੌਲ ਰਿਕਵਰ ਹੋਏ ਆ ਤੇ 26 ਤਕਰੀਬ ਜਿਹੜੇ ਹੋਂ ਰਿਕਵਰ ਹੋਏ ਆ ਜੋ ਰੋਮੇਨ ਚੀਕੂ ਤੇ ਸਪਾਰਕ ਸੁਖਿਆਰ ਇਹ ਲారెੰਸ ਗਰੁੱਪ ਨਾਲ ਐਸੋਸੀਏਟਡ ਨੇ ਇਹ ਲੋਕਲ ਜੋ ਰਾਈਵਲਰੀ ਚੱਲ ਰਹੀ ਸੀਗੀ ਤੇਜਪਾਲ ਤੇ ਫਰੀਦਪੁਰਾ ਦੇ ਵਿੱਚ ਇਹ ਤੇਜਪਾਲ ਦੇ ਸਾਥੀ ਨੇ ਤੇਜਪਾਲ ਦਾ ਥੋੜੇ ਮਹੀਨੇ ਪਹਿਲਾਂ ਇੱਕ ਮਰਡਰ ਹੋ ਗਿਆ ਸੀਗਾ ਸਨਾਰੀਅਟ ਦੇ ਤੇ ਜਿਹਦੇ ਵਿੱਚ ਫਰੀਦਪੁਰਾ ਅਰੈਸਟ ਕੀਤਾ ਸੀਗਾ ਅਗਸਤ ਦੇ ਮਹੀਨੇ ਦੇ ਵਿੱਚ ਆਪਰੇ ਬਰੀਫ ਰਿਪੋਰਟ ਬਈ ਸੀ ਇਹ ਪਟਿਆਲਾ ਐਂਡ ਦਰਵਾਲੀ ਪਟਿਆਲਾ ਤਾਂ ਉਸ ਮਰਡਰ ਕਰਕੇ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ ਆਪਸ ਦੇ ਵਿੱਚ ਸੋ ਰੋਹਿਤ ਉਸ ਟਿਕ ਕਿ ਇਹ ਨਵ ਲਖੌਰ ਯਾਰ ਦੇ ਨਾਲ ਜੇਲ੍ਹ ਦੇ ਉੱਤਰਿਆ ਤੇ ਇੱਥੇ 7 ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ ਸੰਗੀਨ ਅਪਰਾਧ 307 302 ਦੇ ਇਹਤੇ ਦਲਵੇ ਦਰਜ ਨੇ ਉਹ ਬੜੇ ਕਰਕੇ ਐਸੋਸੀਏਸ਼ਨ ਦੇ ਵਿੱਚ ਸਗਾ ਲਾਰੈਂਸ ਪੀਰ ਹੋਈ ਗੈਂਡੇ ਤੇ ਇਹ ਚਾਰਿਆ ਸੀਗਾ ਕਿ ਜਿਹੜੇ ਪੁਨੀਤ ਖੋਲਾ ਤੇ ਉਹਦੇ ਸਾਥੀ ਹੈ ਉਹਨਾਂ ਤੇ ਸਪਾਲ ਸੁਖ ਨਾਲ ਮਿਲ ਕੇ ਵਾਇਰਿੰਗ ਕਰੇ ਉਹ ਸੁਪਾ ਚੁੱਕਾ ਹੈ ਇਹਦਾ ਵੀ ਕਹਿਣਾ ਹੈ ਸਤਰੀ ਬੜੀ ਗ੍ਰੇਵੀਨਰ ਸਤਰੀ ਹੈ ਇੱਕ ਇੰ ਫੇਮਸ ਮਰਡਰ ਹੋਇਆ ਸੀ ਪੁਨਾ ਰੇਡੀ ਵਿੱਚ ਜਿਹਦੇ ਦੋ ਔਰਤਾਂ ਦਾ ਗਲਾ ਇੱਕ ਕਤਲ ਹੋਇਆ ਸੀ ਕੋਈ ਜੇ ਦੋਸ਼ੀ ਹੈ ਤੇ ਅੱਜਕਲ੍ਹ ਮਿਲਤੇ ਹੈ ਕਿ ਦੋਨਾਂ ਇਹ ਮਿਲਕੇ ਮਧ ਪ੍ਰਦੇਸ਼ ਤੋਂ ਦੋ ਵੈਪਨ ਲੈ ਆਉਂਦੇ ਮੈਪਨ ਨੇ ਅਗੇ ਤਾਕ ਦੇ ਵਿੱਚ ਸੀ ਕਿ ਅਸੀਂ ਜਿਹੜਾ ਵਿਰੋਧੀ ਗੈਂਗ ਹੈ ਉਹ ਤੇ ਅਟੈਕ ਕਰੀਏ ਤੇ ਉੱਥੇ ਕਿਸੇ ਗਰੁੱਪ ਮੈਂਬਰ ਨੂੰ ਮਾਰੀ ਕੋਈ ਸਵਿਫਟੀ ਐਕਸ਼ਨ ਕਰਦੇ ਹੋਏ ਸੀ ਆਈਪਾਟਾਲਾ ਦੀ ਟੀਮ ਨੇ ਇੱਕ ਵੱਡੀ ਬਾਤ ਆਸ ਨੂੰ ਰਿਪੋਰਟ ਕੀਤਾ ਕਿ ਜੋ ਜਸ਼ਰਾਜ ਕਾਕਾ ਹੈ ਉਹ ਜੁਪਰੀ ਕੋਲ ਦਾ ਸਾਥੀ ਹੈ ਜੋ ਇਹਨਾਂ ਦਾ ਲੋਕਲ ਰਾਈਵਲ ਹੈ ਉਹ ਜਿਹਨਾਂ ਨੇ ਪਹਿਲਾਂ ਦੱਸਿਆ ਕਿ ਇੱਕ ਬਰੀਫ ਇਨਕਾਫਰ ਹੋਇਆ ਸੀ ਇਸ ਦਸਤੇ ਵਿੱਚ ਜਿਹਦੇ ਚੋਂ ਅਰੈਸਟ ਹੋਇਆ ਸੀਗਾ ਜਿਹਦੇ ਚੋਂ ਜੇਲ੍ਹ 'ਚ ਹੈ ਤਾਂ ਇਹ ਜੋ ਕਾਕਾ ਹੈਗਾ ਇਹਦੇ ਤੋਂ ਸਾਨੂੰ ਦੋ ਪਿਸਟਲ ਮਿਲੇ ਆ ਤੇ 14 ਰਾਉਂਡ ਮਿਲੇ ਆ ਤਾਂ ਟੋਟਲ ਕੋਲ ਮਿਲਾ ਕੇ ਸਾਨੂੰ ਚਾਰ ਇਲੀਗਲ ਪਿਸਟਲ ਤੇ 26 ਰਾਉਂਡ ਰਿਕਵਰ ਹੋਏ ਆ ਤੇਰੀ ਇਨਵੈਸਟੀਗੇਸ਼ਨ ਅਸੀਂ ਫਾਰਮਲੀ ਕਰ ਰਹੇ ਆ ਇਹਨਾਂ ਦਾ ਰਿਮਾਂਡ ਲੱਗਿਆ ਇਹਨਾਂ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਾਂ ਸਰ ਲੋਕਲ ਨੇ ਇਹ ਵਪਨ ਜਿਹੜੇ ਨੇ ਮਲੇਨ ਇਹ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਕਿ ਜਿਹੜੇ ਇਹ ਦੋ ਚੀਪੂ ਨੂੰ ਐਡ ਸੁਖਿਆ ਹੈ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਆ। ਬਾਕੀ ਉਹਦੀ ਪੁਛਗਿਸ਼ ਜਾਰੀ ਹੈ ਕਾਕੇ ਦੀ ਉਹ ਕਿੱਥੋਂ ਲੈ ਕੇ ਆਇਆ ਉਹ ਇਸੇ ਡਰੇਸ ਆਊਟ ਕਰਾ ਸਰ ਕੋਈ ਚੇਨ ਹੈ ਜਾਂ ਕੀ ਸਿਸਟਮ ਹੈ ਜਿਕੇ ਇਸ ਤਰ੍ਹਾਂ ਵੈਪਨ ਇੱਥੇ ਮੌਨ ਦਿੰਦਾ ਆਟੋਮੈਟਿਕ ਤੱਕ ਲੱਗ ਰਹੇ ਨੇ ਮਤਲਬ ਪਹਿਲਾਂ ਹੁੰਦਾ ਸੀ ਕਿ ਜਦੋਂ ਮਿਲਦੇ ਸਪੈਰ ਤਾਂ ਬੇਸਿਕਾ ਹੀ ਹੁੰਦੇ ਸੀ ਪਰ ਹੁਣ ਵਧੀਆ ਕੰਪਨੀ ਦੇ ਆਨ ਲੱਗੇ ਕੋਈ ਚੇਨ ਹੈ ਜਾਂ ਕੀ ਹੈ ਜਿਹਦੇ ਤੱਕ ਪਹੁੰਚ ਜਾ ਰਿਹਾ ਹੈ ਅਸੀਂ ਇਹਨਾਂ ਨੂੰ ਟ੍ਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਹੈ ਅਗਰ ਬੇਸਿਕ ਤੇ ਬੱਕ ਬੱਕਟ ਨੂੰ ਹੁਣ ਜਾਂਦੇ ਰਹੇ ਆ ਤਾਂ ਉਹਦਾ ਰੂਟ ਜਿਹੜਾ ਟਰੈਕ ਹੁੰਦਾ ਕਿ ਅਰਿਸ਼ਲ ਇਨਵੈਸਟੀਗੇਸ਼ਨ ਜੋ ਮੱਧ ਪ੍ਰਦੇਸ਼ ਹੋਇਆ ਤੇ ਇਹਨਾਂ ਨੇ ਆਪਣੀ ਮੁਸ਼ਕਿਸ਼ ਦੇ ਵਿੱਚ ਵੀ ਮੰਨਿਆ ਤੇ ਸਾਰ ਕੁਝ ਇਨਵੈਸਟੀਗੇਸ਼ਨ ਤੇ ਐਵਿਡੈਂਸ ਵੀ ਬਣਿਆ ਕਿ ਇਹ ਮੱਧ ਪ੍ਰਦੇਸ਼ ਗਏ ਸੀਗੇ ਤੇ ਉੱਥੋਂ ਇਹ ਲੈ ਕੇ ਆਏ ਆ ਅੱਗੇ ਅਸੀਂ ਜਿਹੜੀ ਚੇਨ ਹੈਗੀ ਉਹਨੂੰ ਬ੍ਰੇਕ ਆਊਟ ਕਰਨ ਦੀ ਕੋਸ਼ਿਸ਼ ਕਰਾਂ ਸਰ ਇਹ ਰਾਜੀਪ ਰਾਜਾ ਕਹਿੰਦੇ ਨੌਲੈਂਸ ਇਹ ਦੋਨੋਂ ਮਿਲ ਕੇ ਚੱਲਦੇ ਸੀ ਕਿਉਂਕਿ ਰਾਜੀਪ ਦਾ ਰਾਜਾ ਕਹਿੰਦਾ ਕਾਫੀ ਐਕਟਿਵ ਪਿਆਰਾ ਤੋਂ ਵੀ ਸੁਣਿਆ ਜਾ ਰਿਹਾ ਐ ਐਕਚੁਅਲ ਦੇ ਵਿੱਚ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜਿਹੜੇ ਦੋਸ਼ੀ ਨੇ ਜਿਵੇਂ ਮੈਂ ਇਹ ਨਵ ਲਾਹੌਰਿਆ ਲਾਹੌਰਿਆ ਜੋ ਲਾਰਸ ਬਿਸ਼ਰੋਈ ਗੈਂਗ ਦਾ ਦੋਸ਼ੀ ਹੈ ਉਹਦੇ ਨਾਲ ਚੇਕੀ ਜੇਲ੍ਹ ਦੇ ਵਿੱਚ ਸੀਗਾ ਇਹ ਦੋਨੇ ਕੇਸ ਵਾਲ ਨੇ ਇੱਕ ਇਹਨਾਂ ਨੇ ਲੜਾਈ ਹੋ ਗਈ ਸੀ 317 ਪਰਚਾ ਇਹਨਾਂ ਦੇ ਖਿਲਾਫ ਹੋ ਚੁੱਕਾ ਸੀ ਉਹਦੇ ਕਰਕੇ ਇਹ ਐਸੋਸੀਏਸ਼ਨ ਲਾਰਸ ਬਿਸ਼ਰੋਈ ਗੈਂਗ ਦਾ ਹੋ ਗਿਆ ਤੇ ਜੋ ਦੂਸਰਾ ਦੋਸ਼ੀ ਹੈ ਕਾਕਾ ਇਸ਼ਰਾਜ ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਸ਼ਨ ਚ ਬਿਕੋਜ਼ ਆਫ ਤਰਨ ਬਲੀਤ ਬੋਲਾ ਤੇ ਤਰਨੂ ਇਹ ਰਾਜੀ ਰਾਜਾ ਗੈਂਗਰੇਲ ਐਸੋਸੀਏਟਡ ਨੇ ਬਟ ਲੋਕਲ ਲੈਵਲ ਤੇ ਇਹਨਾਂ ਦੀ ਰੈਵਲਰੀ ਹੈ। ਪ੍ਰੀਤ ਗੋਲਾ ਤੇ ਤੇਜਪਾਲ ਤੇ ਜੀਪੂ ਤੇਜਪਾਲ ਤੇ ਜੀਪੂ ਇਕੱਠੇ ਸੀਗੇ ਪ੍ਰੀਤ ਗੋਲਾ ਵੀ ਉਹਦੇ ਸਾਥੀ ਇੱਕ ਤਰਫ ਸੀਗੇ। ਉਹਦੇ ਸਿਲਸਿਲੇ ਦੇ ਵਿੱਚ ਇਹ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਹੋਇਆ ਤੇ ਉਹਦੇ ਵਿੱਚ ਮਰਡਰ ਵੀ ਹੋਇਆ। ਸਰ ਜਿੱਦਾਂ ਇਹ ਪ੍ਰਦੇਸ਼ ਦਾ ਨਾਮ ਨਾਲ ਜੁੜਦਾ ਤਾਂ ਲੱਗਦਾ ਹੈ ਕਿ ਦੇਸ਼ਵਰੋਧੀ ਤਾਕਤਾਂ ਦੇ ਨਾਲ ਵੀ ਇਹਨਾਂ ਦਾ ਸੰਪਰਕ ਹੋ ਸਕਦਾ ਹੈ। ਡੈਫੀਨਿਟਲੀ ਅਸੀਂ ਇਹ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਰੀ ਚੀਜ਼ਾਂ ਦਾ ਟਰੈਕ ਉਪਰ ਕਰਾਂਗੇ। ਕੌਣ-ਕੌਣ ਇਹਦੇ ਵਿੱਚ ਇਨਵੋਲਡ ਹੈ ਫਰਦਰ ਕਿ ਕਿਹੜੀ ਚੇਨ ਵੈਪਲ ਦੀ ਚਲਦੀ ਹੈ ਤੇ ਹੋਰ ਕੌਣ ਕੌਣ ਲੋਰ ਇਹਨਾਂ ਨੂੰ ਸਪੋਰਟ ਕਰਦੇ ਨੇ ਤਾਂ ਲੱਗਦਾ ਹੈ ਕਿ ਜਿਹੜਾ ਨੈਕਸਸ ਹੈ ਇਹਨੂੰ ਤੋੜਨ ਦੀ ਜ਼ਰੂਰਤ ਹੈ ਕਿ ਇਹਨਾਂ ਨੂੰ ਜਦ ਬੇਮਿਸੰਦੀਆਂ ਬਾਹਰ ਆ ਕੇ ਇਸ ਤਰ੍ਹਾਂ ਦੀਆਂ ਅਕਸਰੇ ਹਰਕਤਾਂ ਕਰਦਣੇ ਸਰ ਅਹ ਇਹ ਜੋ ਨੈਕਸਸ ਚੱਲ ਰਿਹਾ ਹੈ ਇਹਦੇ ਪੱਲੇ ਅਲਾਚ ਸਾਡੀ ਪਹਿਲੀ ਟੈਲੈਂਸੀ ਹੁੰਦੀ ਹੈ ਕਿ ਅਸੀਂ ਪ੍ਰੀਵੈਂਸ਼ਨ ਤੇ ਫੋਕਸ ਕਰੀਏ ਤਾਂ ਪ੍ਰੀਵੈਂਸ਼ਨ ਤੇ ਫੋਕਸ ਕਰਨ ਦੇ ਕਰਕੇ ਹੀ ਜਿਹੜੀ ਇਹ ਪਹਿਲਾਂ ਹੀ ਅਸੀਂ ਮਤਲਬ ਕਿਸੇ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਇਹਨਾਂ ਨੂੰ ਰੈਸਟ ਕਰ ਦੁੱਤੀ ਜੇ ਤੇ ਪਿੱਛੇ ਵੀ ਸਾਨੂੰ ਇਨਫੋਰਮੇਸ਼ਨ ਜ਼ਰੂਰ ਵੀ ਆਈ ਹੈ ਤਾਂ ਸਾਡੀ ਕੋਸ਼ਿਸ਼ ਇਵਿਟੈਂਟ ਬਹੁਤ ਤੋਂ ਪਹਿਲਾਂ ਉਹ ਪ੍ਰिवेंट ਕੀਤਾ ਜਾਣਾ ਲੋਸ਼ਰ ਨੂੰ ਅਰੈਸਟ ਕਰ ਦਿੱਤਾ ਸੀ ਇਸ ਤੋਂ ਬਾਅਦ ਅਸੀਂ ਕੰਮ ਜਾਉਂਦੇ ਇੱਕ ਗ੍ਰਿਫਤਾਕ ਇੱਕ ਅੰਮੀ ਤੇ ਫਨੀ ਕਿਹੜੀ ਜਗ੍ਹਾ ਤੋਂ ਜਿਹੜਾ ਚੀਪ ਗੈਂਡ ਸੁਖਰਾ ਇਸ ਨੌਰ ਏਰੀਆ ਦੇ ਵਿੱਚੋਂ ਅਰੈਸਟ ਕਰ ਲਏ ਸਨਾਵਰ ਜਿਹੜਾ ਸਿਟੀ ਹੈ ਉਥੋਂ ਅਰੈਸਟ ਹੋਏ ਜਿਹੜਾ ਜਸ਼ਰਾਜ ਹੈ ਇਹ ਨੀਅਰ ਬਾਗ ਦੇ ਕੋਲੋਂ ਡਕਾਰਾ ਚੌਥੀ ਬਾਈਕਰੀਆ ਇਹਨਾਂ ਕੋਲ ਬਾਈਕਲ ਵੀ ਦਿਖਾਏ ਸੀਗੇ ਆਪਸ ਵਿੱਚ ਰੰਜਿਸ਼ ਲਈ ਇਸਤਮਾਲ ਕੀਤੇ ਜਾਣ ਜਾਂ ਕਿਸੇ ਘਟਨਾ ਨੂੰ ਜਾਨ ਦੇਣ ਲਈ ਇਨੀਸ਼ੀਅਲ ਇਨਵੈਸਟੀਗੇਸ਼ਨ ਜੇ ਹੈ ਕਿ ਜੋ ਜੀਪ ਤੇ ਜਸ਼ਨੇਵ ਬਲੇ ਸੁਖਰੇ ਬਲੈਂਕ ਇੰਦਰਾਸੀ ਕਿ ਅਸੀਂ ਜੋ ਫਰੀਦ ਕੋਲਾ ਉਹ ਜੇਲ੍ਹ ਚ ਹੈ ਪਰ ਉਹ ਜਿਹੜੇ ਸਾਥੀ ਬਾਹਰ ਨੇ ਉਹਨਾਂ ਜੋ ਕਿਸੇ ਨਾ ਕਿਸੇ ਤੇ ਅਟੈਕ ਕਰਦੇ ਉਹ ਮਾਰੀ ਇਹ ਤੇਜਪਾਲ ਦੇ ਮਰਡ ਦਾ ਬਤਨ ਹੈ ਠੀਕ